Tarn Taran ਜਿਮਨੀ ਚੋਣ ਦਾ ਜਿਹੜਾ ਅਖਾੜਾ ਉਹ ਭਖਿਆ ਹੋਇਆ ਹੈਗਾ, ਸਾਰੀ ਪਾਰਟੀਆਂ ਦਾ ਏਡੀ ਚੋਟੀ ਦਾ ਜ਼ੋਰ ਲੱਗਿਆ ਹੋਇਆ। ਅੱਜ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਵਫਦ ਹੈ, ਉਹ ਜਿਹੜਾ ਮੁੱਖ ਚੋਣ ਅਧਿਕਾਰੀ ਹੈ ਉਹਨੂੰ ਵੀ ਮਿਲਦਾ ਹੈਗਾ। ਹਰਮੀਤ ਸੰਧੂ ਜਿਹੜੇ ਉਹਨਾਂ ਦੇ ਉਮੀਦਵਾਰ ਹੈਗੇ ਨੇ aam aadmi party ਦੇ, ਉਹਨਾਂ ਦੀ ਸ਼ਿਕਾਇਤ ਕਰਦੇ ਨੇ। ਉਹਨਾਂ ਜਿਹੜੇ ਕਹਿੰਦੇ ਨੇ ਜਿਹੜੇ ਉਹਨਾਂ ਦੇ DSP ਲਾਏ ਨੇ ਉਹ ਉਹਨਾਂ ਦੇ ਖਾਸ ਨੇ, ਉਹਨਾਂ ਦੇ ਕਹਿਣ 'ਤੇ ਸਾਡੇ ਬੰਦਿਆਂ ਦੇ ਪਰਚੇ ਦਰਜ ਕਰ ਰਹੇ ਹੈਗੇ ਨੇ। ਉਹ 'ਤੇ ਅੱਜ ਮੁੱਖ ਮੰਤਰੀ bhagwant mann ਦੀ Tarn Taran ਦੇ ਵਿੱਚ ਰੈਲੀ ਸੀ, ਉਹਨਾਂ ਦਾ ਮੁੱਖ ਨਿਸ਼ਾਨਾ ਸ਼੍ਰੋਮਣੀ ਅਕਾਲੀ ਦਲ ਹੀ ਸੀਗਾ। ਉਹਨੇ ਤੇ ਇਹ ਵੀ ਕਹਿ ਦਿੱਤਾ ਇੱਥੇ ਮਾਝੇ ਦਾ ਜਰਨੈਲ ਨਹੀਂ ਸੀਗਾ, ਮਾਝੇ ਦਾ ਮੈਲ ਸੀ।
ਦੇਖੋ, ਸਭ ਤੋਂ ਵੱਡੀ ਗੱਲ ਕਿ ਇੱਕ ਆਪਾਂ ਪਹਿਲਾਂ ਵੀ ਕਈ ਦਫਾ ਗੱਲ ਕੀਤੀ ਕਿ ਜਦੋਂ ਮੁੱਖ ਮੰਤਰੀ bhagwant mann ਵਿਰੋਧੀਆਂ ਤੇ ਹਮਲੇ ਕਰਦੇ ਨੇ, ਇਹੋ ਜਿਹੇ ਉਹ ਜਲੀਲ ਕਰਦੇ ਨੇ ਵਿਰੋਧੀਆਂ ਨੂੰ, ਤੇ ਫਿਰ ਉਹ ਦੋ ਤਿੰਨ ਨਾ ਵਿਰੋਧੀਆਂ ਨੂੰ ਨੀਂਦ ਨਹੀਂ ਆਉਂਦੀ ਨਾ। ਉਹ ਜਸਵਿੰਦਰ ਭੱਲਾ ਸਾਹਿਬ ਹੁਣ ਸਾਡੇ ਵਿਚਕਾਰ ਨਹੀਂ ਰਹੇ ਨਾ, ਉਹਨਾਂ ਦਾ ਕੈਰੀ ਔਨ ਜੱਟਾ ਦੇ ਵਿੱਚ ਡਾਇਲਾਗ ਹੈ ਨਾ ਕਿ ਮੈਂ ਰੱਜ ਕੇ ਜਲੀਲ ਕੀਤਾ, ਉਹਨੇ ਫਿਰ ਵੀ ਫੀਲ ਨਹੀਂ ਕੀਤਾ ਨਾ। ਹੁਣ ਮੁੱਖ ਮੰਤਰੀ bhagwant mann ਸਾਹਿਬ ਵੀ ਰੱਜ ਕੇ ਜਲੀਲ ਕਰਦੇ ਹੈਗੇ ਨੇ, ਹਰ ਗੱਲ ਤੇ ਜਲੀਲ ਕਰਦੇ ਹੈਗੇ ਨੇ, ਕਿਉਂਕਿ ਵਿਰੋਧੀਆਂ ਕੋਲ ਇਸ ਗੱਲ ਦਾ ਕੋਈ ਜਵਾਬ ਹੈ ਨਹੀਂ, ਕਿਉਂਕਿ ਵਿਰੋਧੀਆਂ ਨੇ ਕੰਮ ਹੀ ਇਹ ਕੀਤੇ ਨੇ ਤੇ ਜਿਨ੍ਹਾਂ ਨੂੰ ਵਾਰ-ਵਾਰ ਨਿੰਦੋ ਲੋਕਾਂ ਨੂੰ ਤਦ ਵੀ ਲੱਗਦਾ ਕਿ ਸਵਾਦ ਆ ਗਿਆ। ਹੁਣ ਦੇਖੋ, ਜਦੋਂ ਉਹਨੇ ਕਿਹਾ ਨਾ ਕਿ ਜਿਹੜੇ ਤੁਸੀਂ ਜਰਨੈਲ ਬਣਾਏ ਸੀ ਉਹ ਮਾਝੇ ਦੇ ਜਰਨੈਲ ਨਹੀਂ, ਉਹ ਮਾਝੇ ਦੀ ਮੈਲ ਸੀ, ਤੇ ਲੋਕੀ ਕਿੰਨੇ ਖੁਸ਼ ਹੋਏ, ਲੋਕਾਂ ਕਿੰਨੀਆਂ ਤਾੜੀਆਂ ਮਾਰੀਆਂ। ਲੋਕੀ ਸਾਡੇ ਨੇ ਕੰਨ ਰਸੀਏ ਨੇ, ਲੋਕੀ ਸਵਾਦ ਬੜਾ ਲੈਂਦੇ ਨੇ, ਲੋਕੀ ਚਸਕਾ ਬੜਾ ਲੈਂਦੇ ਹੈਗੇ ਨੇ। ਇਸ ਕਰਕੇ ਲੱਗਾ ਕਿ ਕਮਾਲ ਆ ਨਾ, ਕੀ ਕਹਿਣਾ। ਹੁਣ ਮਾਝੇ ਦੇ ਜਰਨੈਲਾਂ ਦੀ ਸੁਣ ਲਓ ਗੱਲ ਨਾ, ਮੈਂ ਤੇ ਉਸ ਇਲਾਕੇ ਦਾ ਹੈਗਾ ਵਾਂ। ਹੁਣ ਉਹ ਚਾਹੇ ਕਾਂਗਰਸੀ ਹੋਵੇ, ਚਾਹੇ ਅਕਾਲੀ ਦਲ ਹੋਵੇ, ਚਾਹੇ BJP ਵਾਲਾ ਨਾ, ਹਾਲੇ ਇੱਕ ਵਾਰ ਹੀ MLA ਬਣਿਆ ਹੁੰਦਾ, ਉਹ ਬਿਆਸ ਦਰਿਆ ਟੱਪਦੇ ਹੈਗੇ ਨੇ ਤੇ ਆਪਣੇ ਆਪ ਨੂੰ ਮਾਝੇ ਦਾ ਜਰਨੈਲ ਕਹਾਉਣ ਸ਼ੁਰੂ ਕਰਦੇ।
ਕਾਰਨ ਕੀ ਹੈ?
ਐਵੇਂ ਹੀ ਪੰਪਿੰਗ, ਬਟਰਿੰਗ, ਚਮਚਾਗਿਰੀ। ਯਾਰ ਮਾਝੇ ਦੇ ਜਰਨੈਲ ਅਕਾਲੀ ਫੂਲਾ ਸਿੰਘ ਵਰਗੇ ਹੁੰਦੇ ਸੀ, ਵੱਡੇ ਵੱਡੇ ਲੋਕ ਹੁੰਦੇ, ਇਹ ਕਿੱਥੇ ਨੇ? ਇਹ ਜਰਨੈਲ ਨੇ, ਇਹ ਵਾਕਈ ਮਾਝੇ ਦੀ ਮੈਲ ਨੇ ਸਾਰੇ। ਚਾਹੇ ਉਹ ਕਾਂਗਰਸੀ ਆਪਣੇ ਆਪ ਨੂੰ ਕਹਿਣ ਅਸੀਂ ਜੱਜ ਮਾਝੇ ਦੇ ਜਰਨੈਲ ਹੈ, ਚਾਹੇ BJP ਵਾਲੇ ਕਹਿਣ, ਚਾਹੇ ਅਕਾਲੀ ਦਲ। ਯਾਰ ਕਿੱਥੇ ਆ ਤੁਸੀਂ? ਤੇ ਜਿਹੜੇ ਸਾਡੇ ਮਾਝੇ ਦੇ ਜਰਨੈਲ ਰਹਿ ਚੁੱਕੇ ਨਾ, ਤੁਸੀਂ ਉਹਨਾਂ ਦੇ ਚਰਨਾਂ ਦੀ ਧੂੜ ਵੀ ਨਹੀਂ ਹੋ। ਤੁਸੀਂ ਤੇ ਫੁਕਰਪੰਤੀ ਦੇ ਵਿੱਚ ਆਪਣੇ ਆਪ ਨੂੰ ਜਰਨੈਲ ਕਹੀ ਜਾਂਦੇ ਆ। ਮਾਝੇ ਦੇ ਉਹ ਲੋਕ ਨੇ ਜਿਨ੍ਹਾਂ ਨੇ ਅਬਦਾਲੀਆਂ ਨਾਲ ਵੀ ਪੰਗਾ ਲਿਆ, ਜਿਨ੍ਹਾਂ ਨੇ ਮੁਗਲਾਂ ਨਾਲ ਵੀ ਲਿਆ, ਜਿਨ੍ਹਾਂ ਨੇ ਤੁਗਲਾਂ ਨਾਲ ਵੀ ਲਿਆ, ਜਿਨ੍ਹਾਂ ਨੇ ਸਿਕੰਦਰ ਦੇ ਨਾਲ ਵੀ ਲਿਆ, ਜਿਨ੍ਹਾਂ ਨੇ ਅੰਗਰੇਜ਼ਾਂ ਦੇ ਨਾਲ ਵੀ ਰਿਹਾ, ਜਿਨ੍ਹਾਂ ਨੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ, ਉਹ ਜਰਨੈਲ ਸੀ। ਤੁਸੀਂ ਕਿੱਥੋਂ ਜਰਨੈਲ ਨੇ? ਉਹਨਾਂ ਨੇ ਕੌਮ ਦੀ ਖਾਤਰ, ਦੇਸ਼ ਦੀ ਖਾਤਰ, ਧਰਮ ਦੀ ਖਾਤਰ ਕੁਰਬਾਨੀਆਂ ਦਿੱਤੀਆਂ। ਤੁਸੀਂ ਲੋਕਾਂ ਦੀਆਂ ਕੁਰਬਾਨੀਆਂ ਦਿੱਤੀਆਂ ਆਪਣੇ ਮਹਿਲ ਬਣਾਉਣ ਵਾਸਤੇ, ਆਪਣੇ ਢਿੱਡ ਭਰਨ ਵਾਸਤੇ ਨੇ। ਇਸ ਕਰਕੇ ਮੈਨੂੰ ਤੇ ਇਹ ਗੱਲ ਹੈ ਕਿ CM ਸਾਹਿਬ ਦੀ ਗੱਲ ਲੱਗੀ ਕਿ ਮਾਝੇ ਦਾ ਜਰਨੈਲ ਕੀ ਯਾਰ, ਕੌਣ ਜਰਨੈਲ? ਤੁਸੀਂ ਵਾਕਈ ਮਾਝੇ ਦੀ ਮੈਲ, ਪਤਾ ਨਹੀਂ ਉਹਨਾਂ ਨੇ ਇੱਕ ਬੰਦੇ ਦਾ ਨਾਮ ਜ਼ਿਕਰ ਕੀਤਾ। ਮੈਂ ਤਾਂ ਸਾਰਿਆਂ ਨੂੰ ਕਹਿੰਦਾ ਕਿ ਤੁਸੀਂ ਭਾਈ ਜਿੰਨੇ ਵੀ ਲੀਡਰ ਹੋ ਮਾਝੇ ਵਾਲੇ, ਸਾਰੀਆਂ ਪਾਰਟੀਆਂ, ਆਪਣੇ ਆਪ ਨੂੰ ਪਹਿਲਾਂ ਰੱਬ ਦਾ ਵਾਸਤਾ ਮਾਝੇ ਦਾ ਜਰਨੈਲ ਕਹਿਣਾ ਨਾ ਬੰਦ ਕਰੋ, ਸਾਨੂੰ ਦੁੱਖ ਲੱਗਦਾ ਹੈਗਾ। ਤੁਸੀਂ ਆਪਣੇ ਆਪ ਯਾਰ ਕਿਹਨਾਂ ਦੇ ਨਾਲ ਤੁਲਨਾ ਕਰੀ ਜਾਂਦੇ ਹੈਗੇ?
ਸਾਡੇ ਤੇ ਉਹ ਮਾਝੇ ਦੇ ਜਿਹੜੇ ਬਹਾਦਰ ਸੀ ਯਾਰ, ਜਾਂ ਜਿਨ੍ਹਾਂ ਨੇ ਬਾਬਾ ਲਛਮਣ ਸਿੰਘ ਧਾਰੋਵਾਲੀ ਵਰਗੇ ਜਰਨੈਲ, ਜਿਨ੍ਹਾਂ ਨੇ ਜਾ ਕੇ ਸਾਕਾ ਨਨਕਾਣਾ ਸਾਹਿਬ ਦੇ ਵਿੱਚ ਜਾ ਕੇ ਸ਼ਹਾਦਤਾਂ ਪ੍ਰਾਪਤ ਕੀਤੀਆਂ ਹੈਗੀਆਂ ਨੇ, ਜਾਂ ਹੋਰ ਸਾਡੇ ਯੋਧਿਆਂ ਨੇ, ਸੂਰਵੀਰਾਂ ਨੇ ਕੀਤੀਆਂ ਹੈਗੀਆਂ। ਤੁਸੀਂ ਕਾਹਦੀਆਂ ਕੁਰਬਾਨੀਆਂ ਕੀਤੀਆਂ ਹੈਗੀਆਂ? ਤੁਸੀਂ ਤਾਂ ਪੀੜ੍ਹੀ ਦਰ ਪੀੜ੍ਹੀ ਸੱਤਾ ਦਾ ਆਨੰਦ ਮਾਣਦੇ ਹੋਗੇ। ਇਹ ਤਾਂ ਸਾਰੀਆਂ ਪਾਰਟੀਆਂ ਨੂੰ ਇਹ ਮਾਝੇ ਦੇ ਜਰਨੈਲ ਬੈਨ ਹੋਣੇ ਚਾਹੀਦੇ ਨੇ, ਹੈ ਨਾ। ਇਸ ਕਰਕੇ ਉਹਨਾਂ ਨੇ ਟਾਰਗੇਟ, ਇਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪਤਾ ਕਿ ਜਿੰਨਾ ਇਹਨਾਂ ਦੇ ਧੌਣ ਤੇ ਗੋਡਾ ਰੱਖੋਗੇ, ਲੋਕੀ ਓਨਾ ਸਵਾਦ ਲੈਂਦੇ ਹੈਗੇ ਨਾ, ਕਿਉਂਕਿ ਬਹੁਤ ਸਾਰੇ ਮਾਝੇ ਦੇ ਜਰਨੈਲਾਂ ਕਰਕੇ ਬਹੁਤ ਸਾਰੇ ਅਕਾਲੀ ਤੇ ਕਾਂਗਰਸੀ ਪਾਰਟੀ ਦੇ ਲੀਡਰਾਂ ਦਾ ਸਿਆਸੀ ਤੌਰ ਤੇ ਨੁਕਸਾਨ ਹੋਇਆ। ਤੇ ਅਕਾਲੀ ਦਲ ਦਾ ਉੱਥੇ ਜਿਹੜਾ ਵਾ ਪੰਥਕ ਇੱਕ ਹਲਕਾ ਹੈਗਾ ਨਾ, ਉਹਦੇ 'ਚ ਇਸ ਕਰਕੇ ਕਿ ਅਕਾਲੀ ਦਲ ਨੂੰ ਜਿੰਨਾ ਤੁਸੀਂ ਨਿੰਦੋਗੇ, ਜਿੰਨਾ ਅਕਾਲੀਆਂ ਬਾਰੇ ਬੋਲੋਗੇ, ਤੇ ਉਹ aam aadmi party ਨੂੰ ਲੱਗਦਾ ਜਾਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਲੱਗਦਾ ਕਿ ਮੈਨੂੰ ਓਨਾ ਫਾਇਦਾ ਹੋਏਗਾ। ਹਾਲਾਂਕਿ ਜਿਹੜੇ ਜਿਨ੍ਹਾਂ ਦੀ ਜਰਨੈਲਾਂ ਦੀ ਅੱਜ ਮੁੱਖ ਮੰਤਰੀ ਗੱਲ ਕਰਕੇ ਆਏ ਨੇ, ਠੀਕ ਹੈ, ਤੇ ਜਿਨ੍ਹਾਂ ਨੂੰ ਟਿਕਟ ਦਿੱਤੀ ਹੈਗੀ ਆ, ਕਿਸੇ ਵੇਲੇ ਉਹ ਵੀ ਉਹਨਾਂ ਦੇ ਜਰਨੈਲਾਂ ਦੇ ਗੁਣ ਗਾਉਂਦੇ ਰਹੇ ਹੈਗੇ ਨੇ। ਕੈਪਟਨ ਅੱਜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜਿਸ ਜਰਨੈਲ ਦੀ ਗੱਲ ਕਰਕੇ ਆਏ ਨੇ, ਤੇ ਜਿਹੜਾ ਤੁਸੀਂ ਅੱਜ ਟਿਕਟ ਲੜਾ ਰਹੇ ਹੋ ਆਪਣੀ ਪਾਰਟੀ ਤੋਂ, ਅਕਾਲੀ ਦਲ ਤੋਂ ਲਿਆ ਕੇ ਲੀਡਰ, ਉਹ ਵੀ ਕਿਸੇ ਵੇਲੇ ਜਿਨ੍ਹਾਂ ਨੂੰ ਅੱਜ ਤੁਸੀਂ ਮੈਲ ਕਹਿ ਰਹੇ ਹੋ, ਉਹਨਾਂ ਦੇ ਸ਼ੁਭ ਚਿੰਤਕ ਰਹੇ ਹੈਗੇ ਨੇ, ਠੀਕ ਹੈ। ਇਸ ਕਰਕੇ ਉਹਨਾਂ ਲੋਕਾਂ ਨੇ ਦੇਖਣਾ ਵਾ ਕਿ ਅਸੀਂ Tarn Taran ਦੇ ਲੋਕਾਂ ਨੇ ਕਿ aam aadmi party ਨੇ Tarn Taran ਦੇ ਵਿੱਚ ਕੀ ਕੰਮ ਕੀਤਾ। ਡਾਕਟਰ ਕਸ਼ਮੀਰ ਸਿੰਘ ਸੋਹਲ ਹੋਣੀਂ ਮਰਨ ਤੋਂ ਪਹਿਲਾਂ ਜਿਹੜੀ ਉਹਨਾਂ ਦੀ ਬੇਵਕਤੀ ਮੌਤ ਤੇ Tarn Taran ਵਿਧਾਨ ਸਭਾ ਹਲਕੇ ਵਾਸਤੇ ਕੀ ਕੰਮ ਕੀਤਾ? ਕੀ ਉਹਨਾਂ ਨੇ 105 ਪਿੰਡਾਂ ਦੇ ਵਿੱਚ ਇੱਕ ਵੀ ਇੱਟ ਲਵਾਈ ਹੈ? ਚਾਹੇ ਉਹ ਟਾਇਲ ਲਵਾਈ ਹੋਵੇ, ਚਾਹੇ ਉਹਨੇ ਪੇਵਰ ਲਵਾਈ ਹੋਵੇ। ਸ਼ਹਿਰ ਦੇ ਵਿੱਚ 14 ਵਾਰਡ, ਕੀ ਸ਼ਹਿਰ ਦੇ ਐਡਾ ਪਵਿੱਤਰ ਪੰਜਵੇਂ ਪਾਤਸ਼ਾਹ ਸਾਹਿਬ ਦਾ ਪਵਿੱਤਰ ਚਰਨ ਛੋਹ ਪ੍ਰਾਪਤ ਸ਼ਹਿਰ, ਕੀ ਉੱਥੇ ਕੋਈ ਐਡੀ ਡਿਵੈਲਪਮੈਂਟ ਕਰਵਾਈ ਸੀ? ਜੇ ਕਰਵਾਈ ਹੈ ਤਾਂ ਤੁਹਾਨੂੰ ਵੋਟਾਂ ਮੰਗਣ ਦੀ ਜ਼ਰੂਰਤ ਨਹੀਂ ਹੈ। ਤੇ ਜੇ ਤੁਸੀਂ ਅੱਜ ਵੋਟਾਂ ਮੰਗ ਰਹੇ ਹੋ ਤੇ Tarn Taran ਦੇ ਲੋਕ ਕਹਿਣਗੇ ਕਿ ਇਹ ਹਰਮੀਤ ਸਿੰਘ ਸੰਧੂ ਨੂੰ ਜਿਤਾ ਕੇ ਕੀ ਗਰੰਟੀ ਆ ਕਿ ਇੱਕ ਸਾਲ ਦੇ ਵਿੱਚ Tarn Taran ਸ਼ਹਿਰ ਦੀ ਉਹ ਤਸਵੀਰ ਹੀ ਚੇਂਜ ਕਰ ਦੇਣਗੇ। ਇਹ ਮਝੈਲਾਂ ਨੇ ਦੇਖਣਾ ਹੈਗਾ ਕਿ ਜਿਹੜਾ ਇੱਥੇ ਤੁਸੀਂ ਮਲਵਈ ਗਿੱਧਾ ਪਾਉਣ ਦੀ ਕੋਸ਼ਿਸ਼ ਕਰ ਰਹੇ ਹੋ ਮਾਝੇ ਦੇ ਪਿੜ ਦੇ ਵਿੱਚ, ਕਿ ਮਾਝੇ ਦੇ ਪਿੜ ਦੇ ਵਿੱਚ ਇਸ ਵਾਰ ਮਲਵਈ ਗਿੱਧਾ ਪਏਗਾ ਕਿ ਨਹੀਂ ਪਏਗਾ, ਉਹ ਦੇਖਣਾ ਪਊਗਾ Tarn Taran ਦੇ 105 ਪਿੰਡਾਂ ਦੇ ਲੋਕ ਤੇ ਸ਼ਹਿਰ ਦੇ ਜਿਹੜੇ 55-60 ਹਜ਼ਾਰ ਲੋਕਾਂ ਦੇ ਵੋਟ ਵੀ ਦੇਖਣਾ ਉਹ ਭਰੋਸਾ ਕਿਸ ਤੇ ਕਰਦੇ ਨੇ, ਕਿ ਉਹ ਭਰੋਸਾ ਹਰਮੀਤ ਸਿੰਘ ਸੰਧੂ ਸਾਹਿਬ ਤੇ ਕਰਨਗੇ ਜਾਂ ਭਰੋਸਾ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੇ ਕਰਨਗੇ, ਜਾਂ ਉਹ ਭਰੋਸਾ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਜਸਵਿੰਦਰ ਕੌਰ ਰੰਧਾਵਾ ਜਾਂ ਸੁਖਬੀਰ ਸਿੰਘ ਬਾਦਲ ਤੇ ਕਰਨਗੇ, ਜਾਂ ਜਿਹੜੇ ਕਾਂਗਰਸ ਪਾਰਟੀ ਦੇ ਉਮੀਦਵਾਰ ਜਾਂ ਫਿਰ ਉਹ ਪ੍ਰਤਾਪ ਸਿੰਘ ਬਾਜਵਾ ਤੇ ਰਾਜਾ ਅਮਰਿੰਦਰ ਸਿੰਘ ਵੜਿੰਗ ਤੇ ਕਰਨਗੇ ਜਿਨ੍ਹਾਂ ਨੇ ਟਿਕਟ ਦਵਾਈ ਆ, ਜਾਂ ਫਿਰ ਵਾਰਸ ਪੰਜਾਬ ਦਾ ਮਨਦੀਪ ਸਿੰਘ, ਜਾਂ ਫਿਰ ਬੀਜੇਪੀ ਦਾ ਵੀ। ਉਹ ਤਾਂ Tarn Taran ਦੇ ਲੋਕਾਂ ਨੇ ਦੇਖਣਾ ਕਿ ਇਸ ਵਾਰ ਅਸੀਂ ਕਿਸ ਤੇ ਭਰੋਸਾ ਕਰਨਾ, ਕਿਉਂਕਿ 22 ਵਾਲਾ ਸਮਾਂ ਜਿਹੜਾ ਵਾਰ-ਵਾਰ ਨਹੀਂ ਆਉਂਦਾ।
22 ਦੇ ਵਿੱਚ ਇੱਕ ਹਵਾ ਸੀ, ਉਸ ਹਵਾ ਦੇ ਵਿੱਚ ਲੋਕਾਂ ਨੇ ਵੋਟਾਂ ਝਾੜੂ ਵਾਲਿਆਂ ਨੂੰ ਪਾ ਦਿੱਤੀਆਂ। ਹੁਣ ਲੋਕਾਂ ਨੇ 4 ਸਾਲ ਦੀ ਸਰਕਾਰ ਦੇਖ ਲਈ ਆ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਦੇਖ ਲਈ ਆ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਲੋਕਾਂ ਨੇ ਬਹੁਤ ਭਾਸ਼ਣ ਸੁਣ ਲਏ ਹੈਗੇ ਨੇ, ਹਰਮੀਤ ਸਿੰਘ ਸੰਧੂ ਸਾਹਿਬ ਦੇ ਭਾਸ਼ਣ ਸੁਣ ਲਏ ਨੇ, ਕੈਬਨਿਟ ਵਜ਼ੀਰਾਂ ਦੇ, ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ arvind kejriwal ਸਾਹਿਬ ਦੇ ਲੋਕਾਂ ਨੇ ਪੰਜਾਬ 'ਚ ਬਹੁਤ ਭਾਸ਼ਣ ਸੁਣ ਲਏ ਨੇ, ਬਹੁਤ ਇਹਨਾਂ ਨੇ ਉਦਘਾਟਨ ਕਰ ਲਏ ਹੈਗੇ ਨੇ। ਕਿੰਨਾ ਡਿਲੀਵਰ ਹੋਇਆ Tarn Taran ਦੇ ਵਿੱਚ, ਉਸ ਹਿਸਾਬ ਦੇ ਲੋਕਾਂ ਨੇ ਵੋਟਾਂ ਪਾਉਣੀਆਂ। ਅੱਜ ਹੀ ਇੱਕ ਖਬਰ ਮਿਲੀ ਹੈ ਕਿ ਇੱਕ MLA aam aadmi party ਦੇ, ਠੀਕ ਹੈ, ਉਹ ਕਹਿੰਦੇ ਕਿ ਜਦੋਂ ਪਿੱਛੇ ਜੇ ਨੀਂਹ ਪੱਥਰਾਂ ਦੇ ਜਿਹੜੇ ਉਦਘਾਟਨ ਦੀ ਲਹਿਰ ਆਈ ਸੀ ਨਾ, ਉਹ ਕਹਿੰਦੇ ਕਿ ਉਸ ਹਲਕੇ ਦੇ ਵਿੱਚ 3.5 ਲੱਖ ਦੇ ਜਿਹੜੇ ਬੋਰਡ ਨਹੀਂ ਹੁੰਦੇ, ਜਿੱਥੇ ਮਾਨਯੋਗ ਫਲਾਨੇ ਫਲਾਨੇ ਦੀ ਅਗਵਾਈ ਹੇਠ ਫਲਾਨਾ ਫਲਾਨੇ ਨੇ ਉਦਘਾਟਨ ਕੀਤਾ, ਉਹ ਕਹਿੰਦੇ 3.5 ਲੱਖ ਰੁਪਈਆ ਸੀ ਬਿੱਲ ਪਾਸ ਕੀਤਾ। ਆਮ ਆਦਮੀ ਪਾਰਟੀ ਦੇ MLA ਕਹਿੰਦੇ 3.5 ਲੱਖ ਤੇ ਮੈਨੂੰ ਤਾਂ ਤੁਸੀਂ ਤੇ ਫਲੈਕਸ ਬੋਰਡ ਹੀ ਲਾ ਦਿਓ। ਹੁਣ ਇਹੋ ਜਿਹੇ ਤੇ ਆਮ ਆਦਮੀ ਪਾਰਟੀ ਦੇ MLA ਕੰਮ ਕਰ ਰਹੇ ਨੇ। ਉੱਥੇ ਨੀਂਹ ਪੱਥਰ ਜਿਹੜੇ ਬੋਰਡ ਨਹੀਂ ਹੁੰਦੇ, ਨੇਮ ਪਲੇਟ, ਫਾਊਂਡੇਸ਼ਨ ਸਟੋਨ, ਹਾਂ ਹਾਂ ਕੀਤਾ, ਥੱਲੇ SDM, ਤਹਿਸੀਲਦਾਰ ਤੇ ਜਾਂ ਕੌਂਸਲ ਜਾਂ ਪਿੰਡ ਦੇ ਸਰਪੰਚ ਤੇ ਪੰਚਾਂ ਦੇ ਨਾਮ ਲਿਖੇ ਹੁੰਦੇ ਨੇ, ਹਨਾ।
ਨੇਮ ਪਲੇਟ ਹੁੰਦੀ ਹੈ। ਹਾਂਜੀ ਹਾਂਜੀ, ਮਾਨਨੀय ਮੁੱਖ ਮੰਤਰੀ ਜੀ ਉਹਨਾਂ ਉਦਘਾਟਨ ਕਰ ਕਮਲਾਂ ਤੋਂ ਉਦਘਾਟਨ ਕੀਤਾ ਗਿਆ। ਹਾਂਜੀ ਹਾਂਜੀ।
ਜਿੱਥੇ ਕਿਸੇ ਵੇਲੇ ਸਰਕਾਰ ਕਹਿੰਦੀ ਸੀ ਕਿ ਅਸੀਂ ਭੋਲੇ ਮਿਸਤਰੀ ਦਾ, ਸ਼ਿੰਦੇ ਮਿਸਤਰੀ ਦਾ, ਗਾਮੇ ਸ਼ਾਮੇ ਮਜ਼ਦੂਰਾਂ ਦੇ ਨਾਮ ਲਿਖਾਂਗੇ, ਉੱਥੇ ਹੁਣ ਦਿੱਲੀ ਵਾਲਿਆਂ ਦੇ ਤੇ ਪੰਜਾਬ ਵਾਲਿਆਂ ਦੇ ਨਾਮ ਲਿਖੇ ਰਹੇ। ਉੱਥੇ ਕਹਿੰਦੇ ਉਸ ਇਲਾਕੇ ਦੇ ਵਿੱਚ, ਉਸ ਹਲਕੇ ਦੇ ਵਿੱਚ ਸਟੋਨ ਜਿਹੜਾ ਫਾਊਂਡੇਸ਼ਨ ਸਟੋਨ ਨਹੀਂ ਲੱਗੇ, ਉੱਥੇ ਫਲੈਕਸ ਹੀ ਲੱਗੇ, ਫਲੈਕਸ ਸਸਤੀ ਪੈਂਦੀ, ਹਨਾ।
ਹੂੰ।
ਹੁਣ ਇਹੋ ਜਿਹੇ ਛੋਟੇ ਛੋਟੇ ਕੀ ਕਹਿੰਦੇ ਚੰਦਾ ਚੋਰੀ, ਕਿਹੜੀ ਚੇੜੀ ਚੋਰੀ, ਚਿੰਦੀ, ਜਦੋਂ ਤੁਸੀਂ ਚਿੰਦੀ ਚੋਰੀ ਕਰੋਗੇ ਯਾਰ, ਤੁਹਾਨੂੰ ਲੋਕੀ ਵੋਟਾਂ ਪਾਉਣਗੇ?
ਚਿੰਦੀ ਚਿੰਦੀ ਚੋਰ। ਇੱਕ ਨੇ ਤੇ ਫੋਟੋ ਵੀ ਲਵਾ ਲਈ ਸੀ।
ਫੋਟੋ ਤਾਂ ਬਣੀਆਂ ਨੇ, ਕਿੱਥੇ ਕਿੱਥੇ ਲਵਾ ਲਈਆਂ ਹੈਗੀਆਂ ਨੇ, ਤੇ ਫੋਟੋਆਂ ਤੇ ਮੜੀਆਂ ਤੇ ਲਵਾ ਲਈਆਂ, ਕੇਬਲ ਦੀਆਂ ਤਾਰਾਂ, special repair, special work, special ਕੰਮ। ਚਲੋ ਉਹ ਵੱਖਰੀ, ਪਰ Tarn Taran ਦੇ ਲੋਕਾਂ ਨੇ ਦੇਖਣਾ ਹੈਗਾ ਕਿ ਕੀ ਅਸੀਂ ਭਰੋਸਾ ਸਰਕਾਰ ਤੇ ਕਰੀਏ ਜਾਂ ਕਿਸੇ ਓਪੋਜੀਸ਼ਨ ਪਾਰਟੀ ਤੇ ਭਰੋਸਾ ਕਰੀਏ।
ਹੂੰ
ਜੇ ਉੱਥੋਂ ਸਰਕਾਰ ਜਿੱਤਦੀ ਆ ਤੇ ਲੋਕੀ ਕਹਿਣਗੇ ਹਾਂ ਹਜੇ ਇੱਕ ਸਾਲ ਕੰਮ ਕਰਵਾ ਜੇ ਸਰਕਾਰ ਹਾਰ ਜਾਂਦੀ ਹੈ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਬਹੁਤ ਜ਼ਿਆਦਾ ਅਸਰ ਪਏਗਾ।
ਹੂੰ
ਤੇ ਜੇ ਦੂਜੇ ਪਾਸੇ ਸੋਚ ਲਈ ਕਿ ਓਪੋਜੀਸ਼ਨ ਪਾਰਟੀ ਕੋਈ ਜਿੱਤ ਗਈ, ਚਾਹੇ ਸ਼੍ਰੋਮਣੀ ਅਕਾਲੀ ਦਲ ਦੀ ਬੀਬੀ ਜਿੱਤ ਜੇ ਜਾਂ ਕਾਂਗਰਸ ਪਾਰਟੀ ਦਾ ਉਮੀਦਵਾਰ ਜਿੱਤ ਜੇ ਜਾਂ ਵਾਰਸ ਪੰਜਾਬ ਵਾਲਾ ਜਿੱਤ ਜੇ, ਅਕਾਲੀ ਦਲ ਵੀ ਜਿੱਤ ਜੇ ਤੇ ਵੱਡੀ ਗੱਲ ਆ ਵੀ ਵਾਕਈ ਕਮਾਲ ਆ ਜੀ, ਅਕਾਲੀ ਦਲ ਰਿਵਾਈਵ ਕਰ ਗਿਆ।
ਹੂੰ
ਜੇ ਕਾਂਗਰਸ ਜਿੱਤ ਗਈ ਉੱਥੋਂ ਤੇ ਮਾਝੇ ਦੇ ਵਿੱਚ ਪਹਿਲਾਂ ਹੀ ਕਾਂਗਰਸ ਬੜੀ ਮਜ਼ਬੂਤ ਆ। ਦੇਖੋ ਤੁਸੀਂ ਨਾ, ਦੀਨਾਨਗਰ ਤੋਂ ਅਰੁਣਾ ਚੌਧਰੀ, ਗੁਰਦਾਸਪੁਰ ਤੋਂ ਬਰਿੰਦਰਮੀਤ ਸਿੰਘ ਪਾੜਾ, ਡੇਰਾ ਬਾਬਾ ਨਾਨਕ ਤੋਂ ਪਹਿਲਾਂ ਸੁਖਜਿੰਦਰ ਸਿੰਘ ਰੰਧਾਵਾ ਸੀ। ਚਲੋ ਬਾਈ ਇਲੈਕਸ਼ਨ ਹੋ ਗਈ, ਅਕਾਲੀਆਂ ਦੀ ਮਦਦ ਦੇ ਨਾਲ ਆਮ ਆਦਮੀ ਪਾਰਟੀ ਦਾ MLA ਜਿੱਤ ਗਿਆ ਗੁਰਦੀਪ ਸਿੰਘ ਰੰਧਾਵਾ, ਕਿਉਂਕਿ ਸੁੱਚਾ ਸਿੰਘ ਲੰਗਾਹ ਨੇ ਗੁਰਦੀਪ ਸਿੰਘ ਰੰਧਾਵਾ ਦੀ ਮਦਦ ਕੀਤੀ, ਖੁੱਲ੍ਹ ਕੇ ਸ਼ਰੇਆਮ ਕੀਤੀ ਸੀ। ਫਿਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਫਿਰ ਤੁਸੀਂ ਉੱਥੇ ਆ ਜਾਓ ਸੁੱਖ ਸਰਕਾਰੀਆ, ਮਾਝੇ ਦੇ ਵਿੱਚ ਤਾਂ ਪਹਿਲਾਂ ਹੀ ਕਾਂਗਰਸ ਬੜੀ ਮਜ਼ਬੂਤ ਆ ਅੱਜ ਦੀ ਤਰੀਕ ਦੇ ਵਿੱਚ। ਜੇ Tarn Taran ਚੋਂ ਕਾਂਗਰਸ ਪਾਰਟੀ ਜਿੱਤ ਗਈ ਤੇ ਮਾਝਾ ਦੇ ਵਿੱਚ ਕਾਂਗਰਸ ਫਿਰ ਪਕੜ ਫੜ ਲੇਗੀ। ਜੇ ਅਕਾਲੀ ਦਲ ਜਿੱਤ ਗਿਆ ਤੇ ਲੋਕੀ ਕਹਿਣਗੇ ਯਾਰ ਪੰਥਕ ਸੀਟ ਤੋਂ ਅਕਾਲੀ ਦਲ ਦਾ ਰਿਵਾਈਵਲ ਹੋ ਗਿਆ। ਤੇ ਜੇ ਕਿਤੇ ਉਹ ਜਿੱਤ ਗਏ ਵਾਰਸ ਮਨਦੀਪ ਸਿੰਘ ਹੋਣੀ, ਫਿਰ ਜਿਹੜੀਆਂ ਮਾਝੇ ਦੀਆਂ 25 ਸੀਟਾਂ ਨੇ, ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, Tarn Taran, ਫਿਰ 2027 ਦੇ ਵਿੱਚ ਇਹ ਜਿਹੜੇ ਵਾਰਸ ਪੰਜਾਬ ਮਨਦੀਪ, ਇਹਨਾਂ ਦਾ ਅਸਰ ਬਾਕੀ ਸੀਟਾਂ ਤੇ ਵੀ ਪਏਗਾ। ਕਾਂਗਰਸ aam aadmi party ਦਾ ਹਾਰਨਾ ਸਰਕਾਰ ਤੇ ਪਰਛਾਵਾਂ ਪਏਗਾ ਤੇ ਉਹਨਾਂ ਵਿੱਚੋਂ ਕੋਈ ਇੱਕ ਜਿੱਤ ਗਿਆ, ਖਾਸ ਕਰਕੇ ਜੇ ਮਨਦੀਪ ਸਿੰਘ ਹੋਣੀ ਜਿੱਤ ਗਏ, ਫਿਰ 2027 ਤੇ ਬੜਾ ਅਸਰ ਪਏਗਾ ਗਾ। ਪਰ ਇਹ ਹੈ ਕਿ ਜਿਹੜਾ ਅੱਜ ਉਹਨਾਂ ਨੇ ਕਿਹਾ ਮਾਝੇ ਦੇ ਜਰਨੈਲ ਹੀ ਮਾਝੇ ਦੇ ਮੈਲ, ਕਿ ਕਹਿੰਦੇ ਕਿ ਸਾਰਾ ਤਾਂ ਅਸੀਂ ਜਿੱਤਿਆ ਤੇ ਮਾਝੇ ਦੇ ਜਰਨੈਲ ਕਿੱਥੋਂ ਰਹਿ ਗਏ। ਦੂਜੀ ਗੱਲ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀ, ਸ਼੍ਰੋਮਣੀ ਅਕਾਲੀ ਦਲ ਨੇ ਅੱਜ ਫਿਰ ਅਰਸ਼ਦੀਪ ਕਲੇਰ ਉਹਨਾਂ ਨੂੰ,
ਮੈਂ ਗੱਲ ਕਰਦਾ ਹੈਗਾ ਇਹਦੇ ਵਿੱਚ ਹੀ, ਉਸ ਤੋਂ ਪਹਿਲਾਂ ਹੀ ਮੁੱਖ ਮੰਤਰੀ bhagwant mann ਨੇ ਜਦੋਂ ਅੱਜ ਰੈਲੀ ਕੀਤੀ, ਲੋਕਾਂ ਨੂੰ ਸੰਬੋਧਨ ਕਰਦੇ ਉਹਨੇ ਇੱਕ ਗੱਲ ਕਹੀ, ਕਹਿੰਦੇ ਪਹਿਲਾਂ ਮੈਨੂੰ ਪਤਾ ਹੈ ਮੈਂ ਛੋਟਾ ਹੁੰਦਾ ਸੀ ਇੱਥੇ ਕਿੰਨਾ ਮਾੜੇ ਹਾਲਾਤ ਰਹੇ ਨੇ। ਅੱਜ ਵੀ ਜੇ ਗੱਲ ਕਰੀਏ ਪੂਰੇ Tarn Taran ਦੇ ਵਿੱਚ ਹਰ ਘਰ ਦੇ ਵਿੱਚ ਇੱਕ ਪਰਚਾ ਦਰਜ ਹੈਗਾ। ਤੁਸੀਂ ਦੱਸੋ ਪਿਛਲੇ 4 ਸਾਲਾਂ ਦੇ ਵਿੱਚ ਇੱਕ ਵੀ ਬੰਦੇ ਤੇ Tarn Taran ਦੇ ਵਿੱਚ ਪਰਚਾ ਦਰਜ ਹੋਇਆ? ਹਾਂ ਜਾਂ ਨਾ ਦੱਸੋ। ਉੱਥੇ ਅਰਸ਼ਦੀਪ ਕਲੇਰ ਮੁੱਖ ਚੋਣ ਜਿਹੜੇ ਅਧਿਕਾਰੀ ਨੇ ਉਹਨਾਂ ਕੋਲ ਪਹੁੰਚ ਗਏ ਹੈਗੇ। ਉਹ ਕਹਿੰਦੇ ਜੀ ਜਿਹੜੇ ਹਰਮੀਤ ਸਿੰਘ ਸੰਧੂ ਨੇ ਉਹਨਾਂ ਦੇ ਚਹੇਤੇ ਅਫਸਰ ਜਿਹੜੇ ਪੁਲਿਸ ਵਾਲੇ ਨੇ ਉਹਨਾਂ 'ਤੇ ਉਹ ਕਰਕੇ ਜਿਹੜੇ ਸਾਡੇ ਵਰਕਰ ਨੇ ਅਕਾਲੀ ਦਲ ਵਾਲੇ, ਉਹਨਾਂ ਨੂੰ ਪਤਾ ਹੈਗਾ ਅਕਾਲੀ ਦਲ 'ਚ ਰਹੇ ਹੈਗੇ ਨੇ, ਉਹ ਪਰਚੇ ਪਾ ਰਹੇ ਹੈਗੇ ਨੇ, ਡਰਾ ਰਹੇ ਹੈਗੇ ਨੇ।
ਦੇਖੋ ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਸਰਕਾਰਾਂ ਪਰਚੇ ਦਰਜ ਕਰਦੀਆਂ, ਸਰਕਾਰਾਂ ਅੱਗੇ ਕੌਣ ਬੋਲਦਾ ਹੈਗਾ। ਹੁਣ ਜਿਹੜੇ ਅੱਜ ਸੀਐਮ ਸਾਹਿਬ ਨੇ ਉੱਥੇ ਗੱਲ ਕੀਤੀ ਹੈਗੀ ਕਿ ਪਹਿਲਾਂ ਬਹੁਤ ਪਰਚੇ, ਦੇਖੋ ਮਾਝੇ ਦੇ ਵਿੱਚ ਪਰਚੇ ਦੀ ਸਿਆਸਤ ਬੜੀ ਰਹੀ ਹੈਗੀ ਹੈ ਤੇ ਉਹ ਸਿਆਸਤ ਨੇ ਅਕਾਲੀਆਂ ਦਾ ਨੁਕਸਾਨ ਵੀ ਕੀਤਾ ਹੈਗਾ। ਉਹ ਚਾਹੇ ਕਾਂਗਰਸ ਪਾਰਟੀ ਦੀ ਸਰਕਾਰ ਸੀ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਬਹੁਤ ਪਰਚੇ। ਇੱਕ ਤੇ ਅਕਾਲੀ ਦਲ ਦਾ ਲੀਡਰ ਇਹ ਸੀ, ਇੱਕ ਵਾਰ ਕਹਿੰਦੇ ਉਹ ਗੱਡੀ ਥਾਣੀ ਲੰਘ ਰਿਹਾ ਹੈਗਾ ਤੇ ਕਈ ਲੋਕਾਂ ਨੂੰ ਵੈਸੇ ਮੁੱਛ ਨੂੰ ਤਾ ਦੇਣ ਦੀ ਆਦਤ ਹੁੰਦੀ ਹੈ। ਉਹ ਕਹਿੰਦਾ ਯਾਰ ਇਹਨੂੰ ਮੈਂ ਲੰਘ ਰਿਹਾ, ਮੁੱਛ ਨੂੰ ਤਾ ਦਿੱਤੀ, ਚਲੋ ਪੁਲਿਸ ਨੂੰ ਫੋਨ ਕੀਤਾ, ਉਹਨੂੰ ਚੱਕ ਕੇ ਲਿਆਓ। ਇੱਦਾਂ ਦੇ ਵੀ ਅਕਾਲੀ ਦਲ ਲੀਡਰ ਦੇ ਜਿਹੜੇ ਹੁਣ ਰੋਂਦੇ ਫਿਰਦੇ ਹੈਗੇ ਨੇ, ਜਿਨ੍ਹਾਂ ਦੀਆਂ ਜਿਹੜੀਆਂ ਜ਼ਮਾਨਤਾਂ ਹੁਣ ਜ਼ਬਤ ਹੋਈਆਂ ਹੈਗੀਆਂ ਨੇ। ਉਹ ਮਾਝੇ ਦੇ ਵਿੱਚ ਜਿਹੜੀ ਪਰਚਿਆਂ ਦੀ ਸਿਆਸਤ ਆ ਬੜੀ ਭੈੜੀ ਆ। ਇਸ ਕਰਕੇ ਜਿਨ੍ਹਾਂ ਜਿਨ੍ਹਾਂ ਨੇ ਪਰਚਿਆਂ ਦੀ ਸਿਆਸਤ ਕੀਤੀ ਉਹ ਜਿਹੜਾ ਵਾ ਨੁਕਸਾਨ। ਤੇ ਹੁਣ ਹਰਮੀਤ ਸਿੰਘ ਸੰਧੂ ਜਿਹੜਾ ਵਾ ਉਹ ਵੀ ਤਾਂ ਅਕਾਲੀ ਦਲ ਹੀ ਆ, ਉਹ ਵੀ ਅਕਾਲੀ ਦਲ ਚੋਂ ਆਇਆ।
2 ਮਹੀਨੇ ਹੀ ਹੋਏ ਨੇ।
15 ਸਾਲ ਉਹਨੇ ਵੀ ਅਕਾਲੀ ਦਲ 'ਚ, 15 ਸਾਲ ਤੋਂ ਬਤੌਰ ਅਕਾਲੀ ਦਲ MLA ਰਿਹਾ ਤੇ ਫਿਰ ਲਾ ਲਓ 17 ਤੇ 22, ਮਤਲਬ ਅਕਾਲੀ ਦਲ ਲੀਡਰ ਹੈ ਘੱਟੋ 25-30 ਸਾਲ, ਤੇ ਉਹਨਾਂ ਨੂੰ ਤਾਂ ਅਕਾਲੀ ਦਲ ਦੇ ਬਾਰੇ ਪਤਾ ਹੈਗਾ। ਹੁਣ ਅੱਜ ਅਰਸ਼ਦੀਪ ਸਿੰਘ ਕਲੇਰ ਜਿਹੜੇ ਅਕਾਲੀ ਦਲ ਦੇ ਲੀਗਲ ਵਿੰਗ ਦੇ ਪ੍ਰੈਜ਼ੀਡੈਂਟ, ਉਹਨਾਂ ਹੀ ਕਿਹਾ ਕਿ ਉਹਨੂੰ ਹਰਮੀਤ ਸਿੰਘ ਸੰਧੂ ਨੂੰ ਪਤਾ ਕਿਹੜਾ ਕਿਹੜਾ ਅਕਾਲੀ ਵਰਕਰ ਹੈ ਜਾਂ ਸਪੋਰਟਰ ਆ। ਉਹ ਪਰਚਿਆਂ ਦੀ ਜਿਹੜੀ ਸਿਆਸਤ ਨਹੀਂ ਹੋਣੀ ਚਾਹੀਦੀ। ਪਰ ਅਕਾਲੀ ਦਲ ਨੇ ਅੱਜ ਦੋਸ਼ ਲਾਏ ਨੇ, ਮੁੱਖ ਚੋਣ ਅਧਿਕਾਰੀ ਨੂੰ ਮਿਲੇ ਹੈਗੇ ਨੇ ਕਿ ਜਿਹੜੇ ਜਸਵਿੰਦਰ ਕੌਰ ਰੰਧਾਵਾ ਪ੍ਰਿੰਸੀਪਲ, ਉਹਨਾਂ ਦੇ ਪੀਏ ਤੇ ਵੀ ਪਰਚਾ ਦਰਜ ਕਰ ਦਿੱਤਾ ਗਿਆ। ਮਤਲਬ ਪੀਏ ਤੇ ਪਰਚਾ ਦਰਜ ਕਰਵਾ ਕੇ ਤੁਸੀਂ ਸਾਬਤ ਕੀ ਕਰਨਾ ਚਾਹੁੰਦੇ? ਕਹਿੰਦੇ ਫਿਰ ਉਹਨਾਂ ਕਿਹਾ ਸੀ ਕਿ ਜਿਹੜੇ ਕੰਪੇਨ ਦੇ ਵਿੱਚ ਸਾਨੂੰ ਇੱਕ ਫੋਰਚੂਨਰ ਗੱਡੀ ਦਾ ਜਿਹੜੀ ਚਾਹੀਦੀ, ਜਿਹਦੀ ਉਹ ਫੋਰਚੂਨਰ ਗੱਡੀ ਸੀ, ਉਹਦਾ ਜਿਹੜਾ ਮਾਲਕ ਸੀ ਜਾਂ ਉਹਦਾ ਡਰਾਈਵਰ, CIA ਕਹਿੰਦੇ ਪੁਲਿਸ ਨੇ ਉਹਨੂੰ ਗੱਡੀ ਸਮੇਤ ਹੀ ਚੱਕ ਲਿਆਂਦਾ ਹੈਗਾ। ਮਤਲਬ ਜਿਹੜੀ ਡਰਾਵੇ ਦੀ ਸਿਆਸਤ ਹੈ ਨਾ, ਇਹ ਆਮ ਆਦਮੀ ਪਾਰਟੀ, ਹਰਮੀਤ ਸਿੰਘ ਸੰਧੂ ਨੂੰ ਸਿੱਖਣਾ ਚਾਹੀਦਾ ਵੀ ਅਕਾਲੀ ਦਲ ਦੇ ਵਿੱਚ ਤੇਰੀਆਂ ਚੰਮਦੀਆਂ ਚੱਲਦੀਆਂ ਰਹੀਆਂ ਹੈਗੀਆਂ, ਸਾਰੇ Tarn Taran ਦੇ ਲੋਕਾਂ ਨੂੰ ਪਤਾ ਹੈਗਾ, ਇਲਾਕੇ ਦੇ ਲੋਕਾਂ ਨੂੰ ਪਤਾ ਹੈਗਾ। ਹੁਣ ਜਿਹੜੀਆਂ ਚੰਮਦੀਆਂ ਚਲਾਉਣ ਦੀ ਕੋਸ਼ਿਸ਼ ਕਰੋਗੇ, ਤੁਹਾਡਾ ਨੁਕਸਾਨ ਹੋਏਗਾ। ਜੇ ਤੁਸੀਂ ਲੋਕਾਂ ਨੂੰ ਡਰਾਓਗੇ, ਧਮਕਾਓਗੇ, ਪਰਚੇ ਦਰਜ ਕਰਵਾ ਲਓਗੇ, ਜ਼ਮਾਨਤ ਪਰਚੇ ਜਿਹੜੇ ਨੇ ਖਾਸ ਕਰਕੇ ਮਾਝੇ ਦੇ, ਉਹ ਵੀ ਹਰਮੀਤ ਸੰਧੂ ਮਾਝੇ ਦਾ ਹੀ ਹੈ, ਪ੍ਰੋਪਰ ਮਝੈਲ ਆ ਟੈਕਸ ਨਾ। ਮਾਝੇ ਦੇ ਲੋਕ ਪਰਚਿਆਂ ਤੋਂ ਡਰਦੇ ਹੈਗੇ ਨੇ। ਪਰਚੇ ਵੀ ਤੇ ਬੰਦਿਆਂ ਦੇ ਪਰਚੇ ਕਿਤੇ ਬੱਕਰੀਆਂ ਤੇ ਭੇਡਾਂ ਤੇ ਤੇ ਮੱਝਾਂ ਗਾਵਾਂ ਤੇ ਹੁੰਦੇ ਨੇ। ਹੁਣ ਪਿੱਛੇ ਜਿਹੇ ਨਹੀਂ ਇੱਕ ਪਿੱਛੇ ਇੱਕ ਐਸਐਸਪੀ ਦੀ ਇੱਕ ਕਹਿੰਦੀ ਬਾਬਾ ਜੀ ਪਰਚਾ ਹੋ ਜਾਊਗਾ, ਕਹਿੰਦਾ ਜੱਟ ਪਰਚਿਆਂ ਤੋਂ ਨਹੀਂ ਡਰਦੇ ਹੁੰਦੇ ਨਾ ਬੰਬਾ ਨਾ। ਇਸ ਕਰਕੇ ਤੁਸੀਂ ਪਰਚਿਆਂ ਦੀ ਕਹਿ ਰਹੇ, ਠੀਕ ਹੈ ਬੰਦੇ ਦੀ ਖੱਜਲ ਖੁਆਰੀ ਹੁੰਦੀ, ਬੰਦੇ ਦੇ ਪੈਸੇ ਲੱਗਦੇ ਹੈਗੇ ਨੇ ਜੋ ਆਖੇ ਜ਼ਮਾਨਤ ਦਰਜ, ਪਰ ਤੁਸੀਂ ਉਹ ਇੱਕ ਪਰਚਾ ਦਰਜ ਕਰਵਾ ਕੇ ਤੁਸੀਂ 1000 ਵੋਟ ਖਰਾਬ ਕਰ ਲੈਂਦੇ ਨਾ। ਇਹ ਡਰਾਉਣਾ, ਜੇ ਤੁਸੀਂ ਕੰਮ ਚੰਗੇ ਕਰਨੇ, ਤੁਸੀਂ ਕਹੋਗੇ ਮੈਂ ਸਾਲ ਦੇ ਵਿੱਚ ਕੰਮ ਉਹ ਕਰੂੰਗਾ ਜਿਹੜੇ 4 ਸਾਲ ਦੇ ਵਿੱਚ ਨਹੀਂ ਹੋਏ, ਠੀਕ ਹੈ, ਫਿਰ ਤੇ ਲੋਕੀ ਤੁਹਾਨੂੰ ਵੋਟਾਂ ਪਾ ਦੇਣਗੇ। ਤੇ ਜੇ ਤੁਸੀਂ ਇੱਦਾਂ ਡਰਾ ਧਮਕਾ ਕੇ ਪਾਓਗੇ ਤੇ ਉਹ ਤਾਂ ਮਾੜੀ ਗੱਲ ਹੈਗੀ ਨਾ। ਫਿਰ ਸਰਕਾਰ ਇੱਦਾਂ ਕਿਵੇਂ ਚੱਲਦੀ? ਅੱਜ ਚਲੋ ਤੁਹਾਡੀ ਸਰਕਾਰ ਆ, ਹੈ ਨਾ, ਇਲੈਕਸ਼ਨ ਕਮਿਸ਼ਨ ਵੀ ਇੰਨਾ ਧਿਆਨ ਨਹੀਂ ਦੇ ਰਿਹਾ ਕਿਉਂਕਿ ਉਹ ਪਤਾ ਇੱਕ ਜਿਮਨੀ ਚੋਣ ਆ। 2027 ਦੇ ਵਿੱਚ ਤਾਂ ਨਹੀਂ ਇਹ ਹਾਲ ਹੋਣੇ ਨਾ, ਉਹ ਸਮਾਂ ਨਹੀਂ ਨਾ ਰਹਿਣਾ ਹੈਗਾ, ਉਦੋਂ ਤੋਂ ਲੋਕੀ ਫਿਰ ਗਿਣ ਗਿਣ ਕੇ ਬਦਲੇ ਲੈਣਗੇ। ਔਰ ਦੂਜਾ ਸਭ ਤੋਂ ਵੱਡੀ ਗੱਲ, ਜਿਹੜਾ ਸ਼੍ਰੋਮਣੀ ਅਕਾਲੀ ਦਲ ਇਲਜ਼ਾਮ ਲਗਾ ਰਿਹਾ ਨਾ, ਉਹਦੇ 'ਚ ਹੈ ਕਿ ਜਿਹੜੇ 3 DSP ਨੇ ਉਹ ਪਹਿਲਾਂ ਉੱਥੇ 15-15 ਸਾਲ ਇੰਸਪੈਕਟਰ ਰਹੇ ਹੈਗੇ ਨੇ। ਇੱਕ ਤਾਂ ਕਹਿੰਦੇ ਹਰਮੀਤ ਸਿੰਘ ਸੰਧੂ ਹੋਣਾਂ ਦਾ ਰਿਸ਼ਤੇਦਾਰ ਆ। ਉਹ ਚੋਣ ਕਮਿਸ਼ਨ ਨੂੰ ਚਾਹੀਦਾ ਕਿ ਕਾਨੂੰਨ ਕੀ ਕਹਿੰਦਾ ਹੈਗਾ ਕਿ ਇੱਕ ਸ਼ਹਿਰ ਦੇ ਵਿੱਚ 3 ਸਾਲ ਤੋਂ ਜੇ ਕੋਈ ਬੰਦਾ ਬੈਠਾ ਉਹਨੂੰ ਬਦਲ ਦਿਓ, ਤੇ ਜਿਹੜਾ ਤੁਹਾਡਾ ਬਲੱਡ ਰਿਲੇਸ਼ਨ ਆ ਉਹਨੂੰ ਤਾਂ ਉੱਥੇ ਲਾਉਣਾ ਨਹੀਂ ਚਾਹੀਦਾ। ਉਹ ਹੁਣ ਚੋਣ ਕਮਿਸ਼ਨ ਨੇ ਦੇਖਣਾ ਹੈਗਾ ਕਿ ਅਕਾਲੀ ਦਲ ਦੀ ਜਿਹੜੀ ਸ਼ਿਕਾਇਤ ਦੇ ਵਿੱਚ ਕਿੰਨਾ ਵਜ਼ਨ ਹੈਗਾ ਵਾ। ਪਰ ਮੈਨੂੰ ਲੱਗਦਾ ਕਿ ਜਿਹੜੀ ਪਰਚਿਆਂ ਵਾਲੀ ਸਿਆਸਤ ਆ ਉਹ ਅਕਾਲੀ ਦਲ ਨੂੰ ਵੀ ਮਾੜੀ ਪਈ, ਉਹ ਕਾਂਗਰਸ ਨੂੰ ਵੀ ਮਾੜੀ ਪਈ ਤੇ ਉਹ aam aadmi party ਨੂੰ ਵੀ ਮਾੜੀ ਪੈਗੀ। ਇਹਨਾਂ ਦੇ ਵੀ ਬਹੁਤ ਸਾਰੇ MLAs ਤੇ ਲੋਕੀ ਇਲਜ਼ਾਮ ਲਗਾਉਂਦੇ ਨੇ ਕਿ ਇਹਨਾਂ ਨੇ ਝੂਠੇ ਪਰਚੇ ਦਰਜ ਕਰਵਾਏ ਨੇ।